ਤਾਂ ਭਾਈ, ਜਦੋਂ ਦਾ ਟੈਸਟ ਬੈਚ ਮੈਂ ਅਨਾਉਂਸ ਕੀਤਾ ਗਾ, ਉਦੋਂ ਦਾ ਫੀਸ ਨੂੰ ਲੈ ਕੇ ਕਾਫੀ ਜਿਹੜਾ ਹੈਗਾ ਉਹ ਕਮੈਂਟ ਆ ਰਹੇ ਆ ਕਿ ਫੀਸ ਜ਼ਿਆਦਾ ਹੈ। ਐਂਡ ਇੱਕ ਚੀਜ਼ ਨੂੰ ਹੋਰ ਲੈ ਕੇ ਆ ਰਹੇ ਆ ਕਮੈਂਟ ਕਿ PDF sir ਤੁਸੀਂ ਅਵੇਲੇਬਲ ਕਰਵਾ ਦਿਓ। ਮੈਂ ਉਹਦਾ ਰੀਜ਼ਨ ਦੱਸ ਹੀ ਚੁੱਕਿਆ ਕਿ PDF ਪਹਿਲਾਂ TEST SERIES ਦੇ ਵਿੱਚ ਮੈਂ ਪ੍ਰੋਵਾਈਡ ਕਰਵਾਉਂਦਾ ਹੁੰਦਾ ਸੀਗਾ, ਉਹ ਫਿਰ ਟੈਲੀਗ੍ਰਾਮ ਗਰੁੱਪ ਤੇ ਪੈਂਦੀ ਹੈ, ਜਿੱਥੇ ਘੱਟੋ ਘੱਟ 5 ਜਾਂ 6 ਹਜ਼ਾਰ ਜਵਾਕ ਹੁੰਦਾ ਗਾ। ਐਂਡ ਉਸ ਤੋਂ ਬਾਅਦ ਉਹ ਸਾਰੇ PDF download ਕਰਕੇ ਆਪਣਾ ਆਪਣਾ ਕੰਮ ਕਰਨ ਲੱਗ ਜਾਂਦੇ ਆ। ਐਂਡ ਕਈ ਤਾਂ ਐਸੇ ਆ ਕਿ PDF ਨੂੰ ਇਕੱਠੀ ਕਰਕੇ ਇੱਕ ਮਿੰਨੀ ਮੌਕ TEST SERIES ਬਣਾ ਦਿੰਦੇ ਆ, ਮਿੰਨੀ ਮੌਕ ਟੈਸਟਾਂ ਨੂੰ ਵੇਚੀ ਜਾਣਗੇ ਮੁੜ ਕੇ। ਸੋ ਕਹਿਣ ਦਾ ਮਤਲਬ ਅਲਟੀਮੇਟਲੀ ਇੱਕ ਅਕੈਡਮੀ ਦਾ ਨੁਕਸਾਨ ਆ। ਅਕੈਡਮੀ ਤੇ ਨੁਕਸਾਨ ਤੋਂ ਜ਼ਿਆਦਾ ਨੁਕਸਾਨ ਜਿਹੜੇ ਆਫਲਾਈਨ ਦੇ ਵਿੱਚ ਬੱਚੇ ਪੜ੍ਹਦੇ ਆ, ਜਿਨ੍ਹਾਂ ਨੇ ਫੀਸ ਆਲਰੇਡੀ ਆਫਲਾਈਨ ਦੇ ਵਿੱਚ ਦਿੱਤੀ ਹੁੰਦੀ ਹੈ, ਜਿਹੜਾ ਟੀਚਰ ਕੰਟੈਂਟ ਬਣਾਉਂਦੇ ਆ ਇੰਨੀ ਮਿਹਨਤ ਦੇ ਨਾਲ, ਉਹਨਾਂ ਦਾ ਨੁਕਸਾਨ ਹੁੰਦਾ ਗਾ। ਪਰ ਹਾਂ, ਮੈਂ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਣਾ ਕਿ ਮੈਂ ਇਹਦਾ ਕੰਸਰਨ ਲੈ ਲਿਆ। ਇਸ ਤੋਂ ਬਾਅਦ ਮੇਰੀ ਜਿਹੜੀ ਟੀਮ ਹੈ, ਉਹਨਾਂ ਨਾਲ ਗੱਲ ਹੋ ਰਹੀ ਹੈ ਕਿ ਜਿਹੜੀ PDF ਆ ਬੇਸਿਕਲੀ, ਉਹਨੂੰ ਕਿਸ ਤਰੀਕੇ ਨਾਲ ਪ੍ਰੋਵਾਈਡ ਕਰਵਾਇਆ ਜਾ ਸਕੇ ਕਿ ਉਹ ਸ਼ੇਅਰ ਨਾ ਹੋ ਸਕੇ ਗਾਹਾਂ, ਰਾਈਟ? ਯਾਨੀ ਰੀਡੇਬਲ ਫਾਰਮ ਦੇ ਵਿੱਚ ਜਿਵੇਂ ਹੁੰਦਾ ਗਾ, ਉਹ ਬਸ ਐਪਲੀਕੇਸ਼ਨ ਤੇ ਮੈਂ ਇੱਕ ਜਿਹੜਾ ਸਿਕਿਉਰਿਟੀ ਬੇਸਿਕਲੀ ਹੁੰਦੀ ਹੈ, ਉਹ ਮੈਂ ਕਰ ਰਿਹਾ ਗਾ। ਤੁਸੀਂ ਲੈਪਟਾਪ ਤੇ ਵੀ ਉਹਨੂੰ PDF ਨੂੰ ਖੋਲ੍ਹ ਕੇ ਦੇਖ ਸਕੋਗੇ, ਪਰ ਡਾਊਨਲੋਡ ਨਹੀਂ ਹੋ ਸਕੇਗੀ ਉਹ, ਰਾਈਟ? ਯਾਨੀ ਵਿਊ ਦੇ ਵਿੱਚ ਹੋ ਜੂਗੀ। ਇਹ ਮੈਂ ਕਰ ਰਿਹਾ ਗਾ, ਇੰਨਾ ਮੈਂ ਕਰ ਸਕਦਾ ਗਾ, ਬਟ ਡਾਊਨਲੋਡ ਫਾਰਮ ਦੇ ਵਿੱਚ ਤੁਸੀਂ ਸਮਝੋ ਕਿ ਇੱਕ ਵਾਰੀ ਡਾਊਨਲੋਡ ਹੋ ਗਈ ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਹੋਰ TEST SERIES ਲੈਣ ਦੀ ਲੋੜ ਪੈਣੀ ਹੈ। ਉਹ ਕੀ ਕਰੂਗਾ? ਡਾਊਨਲੋਡ ਕਰਕੇ ਆਪਣੇ 10-15 ਮਿੱਤਰਾਂ ਨੂੰ ਤਾਂ ਦਊਗਾ ਹੀ ਦਊਗਾ PDF, right ਹੈ? ਰੀਡੇਬਲ ਫਾਰਮ ਦੇ ਵਿੱਚ ਮੈਂ ਕਰ ਰਿਹਾ ਗਾ, ਰਾਈਟ ਹੈ? ਪਰ ਉਹ ਲੈਪਟਾਪ ਤੇ ਤੁਸੀਂ ਕਰ ਸਕੋਗੇ, ਫੋਨ ਤੇ ਵੀ ਕਰ ਸਕੋਗੇ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ। PDF ਦਾ ਕੰਮ ਹੋ ਜਾਊਗਾ। ਐਂਡ ਜਿਹੜੀ ਆਫਰ ਹੈਗੀ ਉਹ 15 ਅਗਸਤ ਤੱਕ ਹੈਗੀ ਹੈ। ਸੋ ਪਲੀਜ਼ ਜਦੋਂ ਤੁਸੀਂ ਕੰਟੈਂਟ ਦੇਖੋਗੇ, ਕੰਟੈਂਟ ਤੇ ਜਿੰਨਾ ਕੰਮ ਹੁੰਦਾ ਗਾ ਜਾਂ ਕੰਟੈਂਟ ਜਿਹੋ ਜਿਹਾ ਹੁੰਦਾ। ਹੁਣ ਜਿਵੇਂ ਮੈਨੂੰ ਮੈਸੇਜ ਆਇਆ ਜਾਂ ਫੋਨ ਆਇਆ, ਸਰ ਕਿ ਅਸੀਂ ਪਹਿਲਾਂ ਕੋਈ ਗਲਤ ਥਾਂ ਤੇ ਚਲੇ ਗਏ, ਉੱਥੇ ਪਹਿਲਾਂ ਪੈਸੇ ਬਰਬਾਦ ਹੋ ਗਏ, ਤਾਂ ਹੁਣ ਸਾਡੇ ਕੋਲ ਯਾਰ ਫਿਰ ਉਹ ਗੱਲ ਇਹ ਹੈ ਕਿ ਇੱਥੇ ਉਹ ਚੀਜ਼ ਮੈਂ ਹੋਣ ਨਹੀਂ ਦਿੰਦਾ ਤੁਹਾਡੇ ਨਾਲ। ਇੱਕ ਵਾਰ ਤੁਸੀਂ TEST SERIES ਲਾਓਗੇ ਨਾ, ਮੈਂ ਗਾਰੰਟੀ ਨਾਲ ਕਹਿੰਦਾ ਕਿ ਤੁਹਾਡਾ ਸਿਲੇਬਸ ਵੀ ਕੰਪਲੀਟ ਇਹਦੇ ਥਰੂ ਹੀ ਹੋਊਗਾ, ਸਾਰਾ ਕੁਝ ਹੋਊਗਾ ਐਂਡ ਬਹੁਤ ਵਧੀਆ ਤੁਹਾਡੇ ਇੰਪਰੂਵਮੈਂਟ ਹੋਊਗੀ। ਐਂਡ ਜਿੰਨੇ ਹੁਣ ਮੈਨੂੰ ਕਮੈਂਟ ਆ ਰਹੇ ਆ, ਮੈਂ ਹੋਰ ਮੋਟੀਵੇਟ ਆ ਕਿ ਤੁਹਾਨੂੰ ਹੋਰ ਕੀ ਮੈਂ ਅਲੱਗ ਤੋਂ ਦੇ ਸਕਾਂ ਆਫਲਾਈਨ ਦੇ ਵਿੱਚ, ਆਨਲਾਈਨ ਦੇ ਵਿੱਚ ਬੇਸਿਕਲੀ, ਕਿ ਆਫਲਾਈਨ ਨਾਲੋਂ ਤੁਹਾਨੂੰ ਮੈਂ ਹੋਰ ਚੀਜ਼ਾਂ ਵੀ ਪ੍ਰੋਵਾਈਡ ਕਰਵਾ ਦੂੰਗਾ ਜਿਨ੍ਹਾਂ ਦੀ PDF download form ਦੇ ਵਿੱਚ ਵੀ ਹੋ ਜਾਊਗੀ, ਰਾਈਟ? ਪਰ ਜਿਹੜੀ ਟੈਸਟ ਹੈ, ਟੈਸਟਾਂ ਦੀ ਜਿਹੜੀ ਮਰਿਆਦਾ ਜਾਂ ਟੈਸਟਾਂ ਨੂੰ ਜਿਹੜਾ ਕਰਨ ਦਾ ਤਰੀਕਾ, ਉਹ ਉਵੇਂ ਹੀ ਰਹਿਣ ਦਿਓ ਤਾਂ ਕਿ ਉਹ ਬਿਊਟੀ ਬਣੀ ਰਹੇ ਤੇ ਤੁਹਾਨੂੰ ਵੀ ਟੈਸਟ ਲਾਉਣ ਦੇ ਵਿੱਚ ਸਵਾਦ ਆਵੇ, ਤੁਸੀਂ ਕੰਟੈਂਟ ਦੀ ਵੈਲਿਊ ਪਾਓ। ਬਸ ਗੱਲ ਖਤਮ ਹੈ। ਇਹ ਆਪਾਂ ਕੰਟੈਂਟ ਬੇਕਾਰ ਨਹੀਂ ਕਰਨਾ ਪੜ੍ਹਾਈ ਕਰਕੇ ਬਸ। ਓਕੇ, ਪੜ੍ਹਾਈ ਕਰਨੀ ਹੈ, ਕੰਟੈਂਟ ਨੂੰ ਯੂਜ਼ ਕਰਨਾ, ਮੈਕਸੀਮਮ ਤੋਂ ਮੈਕਸੀਮਮ ਤੁਸੀਂ ਨੰਬਰਾਂ ਨੂੰ ਇਨਕਰੀਜ਼ ਕਰਨਾ। Thank you so much.